ਦੱਸ ਦਈਏ, ਪਹਿਲੇ ਤਾਂ ਦੁਕਾਨਦਾਰ ਤੇ ਉੱਤੇ ਪਰਚਾ ਪੈਂਦਾ ਸੀਗਾ ਤੇ ਹੁਣ ਜਿਹੜੇ ਹੈ ਲੋਕ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹੈਗੇ, ਪੁਲਿਸ ਵਾਲੇ ਘਰ ਵੜ ਕੇ ਉਹਨਾਂ ਨੂੰ ਫੜਦੇ ਪਏ ਹੈਗੇ ਆ। ਵੱਡੀ ਖਬਰ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਦੇਖਿਆ ਗਿਆ ਹੈਗਾ ਕਿ ਪੁਲਿਸ ਦੇ ਅਫਸਰ ਜਿਹੜੇ ਹੈਗੇ ਆ ਉਹ ਡਰੋਨ ਦਾ ਇਸਤੇਮਾਲ ਕਰਕੇ ਇੱਕ ਘਰ ਦੇ ਵਿੱਚ ਵੜੇ ਸੀਗੇ, ਜਿਸ ਦੇ ਵਿੱਚ ਇੱਕ ਮੁੰਡਾ ਜੋ ਹੈ ਚਾਈਨਾ ਦੀ ਡੋਰ ਦੇ ਨਾਲ ਪਤੰਗ ਉਡਾਉਂਦਾ ਪਿਆ ਸੀਗਾ। ਉਸ ਦੀ ਤਿੰਨ ਉਂਗਲਾਂ ਦੇ ਵਿੱਚ ਅ, ਟੇਪ ਲੱਗੀ ਹੋਈ ਸੀਗੀ ਤੇ ਦੂਸਰੇ ਹੱਥ ਦੀ ਦੋ ਉਂਗਲਾਂ 'ਚ ਟੇਪ ਲੱਗੀ ਹੋਈ ਸੀ ਤੇ ਖੂਨ ਵਗਦਾ ਪਿਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਇਲਾਜ ਕਰਾਇਆ ਤੇ ਉਸ ਦੇ ਖਿਲਾਫ ਪਰਚਾ ਕਰਨ ਦਾ ਜੋ ਹੈ ਹੁਕਮ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਜੋ ਹੈ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਚਾਈਨਾ ਦੀ ਡੋਰ ਨਾਲ ਕਾਫੀ ਨੁਕਸਾਨ ਹੁੰਦਾ ਹੈਗਾ, ਜਾਨੀ ਨੁਕਸਾਨ ਹੋਣ ਦਾ ਖਤਰਾ ਰਹਿੰਦਾ ਹੈਗਾ। ਤੇ ਹੁਣ ਪੁਲਿਸ ਨੇ ਚਾਈਨਾ ਡੋਰ ਬਿਲਕੁਲ ਬੁਰੀ ਤਰ੍ਹਾਂ ਬੈਨ ਕਰ ਦਿੱਤੀ ਹੈਗੀ। ਹੁਣ ਤਾਂ ਪੁਲਿਸ ਨੇ ਇੱਕ ਕਦਮ ਚੱਕ ਕੇ ਹੋਰ ਡਰੋਨ ਦੇ ਜ਼ਰੀਏ ਲੋਕਾਂ ਨੂੰ ਜੋ ਹੈ ਫੜਦੀ ਪਈ ਹੈਗੀ ਜੋ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਹੈਗੇ ਆ। ਜੇ ਤੁਸੀਂ ਆਪਣੀ ਲੋਹੜੀ ਖਰਾਬ ਨਹੀਂ ਕਰਨੀ, ਜੇ ਤੁਸੀਂ ਚਾਹੁੰਦੇ ਹੋ ਕਿ ਜੇਲ੍ਹ ਦੇ ਵਿੱਚ ਤੁਸੀਂ ਆਪਣੀ ਲੋਹੜੀ ਨਾ ਮਨਾਓ ਤੇ ਨਾ ਕਰੋ ਚਾਈਨਾ ਡੋਰ ਦਾ ਇਸਤੇਮਾਲ, ਤੁਹਾਨੂੰ ਹੋ ਜਾਵੇਗੀ ਜੇਲ੍ਹ। ਵੱਡੀ ਖਬਰ, ਸਾਡਾ ਫਰਜ਼ ਹੈ ਤੁਹਾਨੂੰ ਵਾਰਨਿੰਗ ਦੇਣੀ, ਮਰਜ਼ੀ ਲੋਕਾਂ ਦੀ ਹੁੰਦੀ ਹੈ, ਪਰ ਤੁਹਾਨੂੰ ਸੁਚੇਤ ਕਰ ਦਈਏ ਪੁਲਿਸ ਨੇ ਹੁਣ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਹੈਗਾ ਜੀ। ਇੱਕ ਦੇਖਿਆ ਸੀਗੀ ਖਬਰ ਤੇ ਉਹਦੇ ਵਿੱਚ ਵੀ ਦਿਖਾਈ ਦਿੱਤਾ ਹੈ ਕਿ ਪੁਲਿਸ ਡਰੋਨ ਦੇ ਜ਼ਰੀਏ ਲੋਕਾਂ ਦੇ ਘਰ ਨਿਗਾਹ ਰੱਖਦੀ ਪਈ ਹੈਗੀ ਹੈ ਜਿਹੜੇ ਕਿ ਪਤੰਗ ਉਡਾਉਂਦੇ ਹੈਗੇ ਚਾਈਨਾ ਡੋਰ ਦੇ ਨਾਲ। ਇੱਕ ਇੱਦਾਂ ਦਾ ਹੀ ਵਾਕਿਆ ਨਜ਼ਰ ਆਇਆ ਜਿਸ ਦੇ ਵਿੱਚ ਪੁਲਿਸ ਇੰਸਪੈਕਟਰ ਨੇ ਦੱਸਿਆ ਕਿ ਅਸੀਂ ਡਰੋਨ ਦੇ ਜ਼ਰੀਏ ਮੁੰਡਾ ਫੜਿਆ ਹੈਗਾ ਜੋ ਚਾਈਨਾ ਦੀ ਡੋਰ ਨਾਲ ਪਤੰਗ ਉਡਾਉਂਦਾ ਸੀਗਾ। ਉਸ ਨੂੰ ਹੁਣ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਤੇ ਉਸਦੀ ਟ੍ਰੀਟਮੈਂਟ ਕਰਾ ਕੇ, ਪੱਟੀ ਕਰਾ ਕੇ ਉਸ ਨੂੰ ਜੋ ਹੈ ਅਸੀਂ ਉਹਦੇ ਖਿਲਾਫ ਮੁਕੱਦਮਾ ਕਰਾਂਗੇ, ਉਹਨੂੰ ਜੇਲ੍ਹ 'ਚ ਸੁੱਟਾਂਗੇ। ਵੱਡੀ ਖਬਰ, ਜੇ ਤੁਸੀਂ ਚਾਈਨਾ ਦੀ ਡੋਰ ਇਸਤੇਮਾਲ ਕਰਦੇ ਹੋ ਤੇ ਅੱਜ ਹੀ ਹੁਣੀ ਹੁਣੀ ਸੁੱਟ ਦਿਓ, ਧਾਗੇ ਦੀ ਡੋਰ ਇਸਤੇਮਾਲ ਕਰੋ ਜੀ। ਚਾਈਨਾ ਦੀ ਡੋਰ ਦੇ ਖਿਲਾਫ ਪ੍ਰਸ਼ਾਸਨ ਹੋਈ ਸਖਤ, ਪੁਲਿਸ ਕਰਦੀ ਪਈ ਹੈ ਕਾਰਵਾਈ, ਜੇਲ੍ਹ ਹੋ ਸਕਦੀ ਹੈ ਤੁਹਾਨੂੰ, ਇਹ ਵਧੀਆ ਗੱਲ ਨਹੀਂ ਹੈਗੀ। ਤੁਹਾਨੂੰ ਜਿਵੇਂ ਦੱਸ ਦਈਏ, ਚਾਈਨਾ ਦੀ ਡੋਰ ਜਿਹੜੀ ਹੈਗੀ ਹੈ ਉਸ ਦੇ ਨਾਲ ਪੰਛੀ ਵੀ ਮਰਦੇ ਹੈਗੇ, ਇਨਸਾਨਾਂ ਦਾ ਗਲਾ ਵੀ ਕੱਟਦਾ ਹੈ ਜਿਵੇਂ ਉਹ ਰਸਤੇ 'ਚ ਜਾਂਦੇ ਹੈਗੇ ਆ। ਤੇ ਪੁਲਿਸ ਨੇ ਹੁਣ ਪੂਰੀ ਕਮਰ ਕੱਸ ਲਈ ਹੈਗੀ ਕਿ ਜਿਹੜੇ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਹੈ ਉਹਨਾਂ ਦੇ ਉੱਤੇ ਵੀ ਜੋ ਹੈ ਪਰਚਾ ਹੋਏਗਾ ਤੇ ਉਹਨਾਂ ਨੂੰ ਹੋਵੇਗੀ ਜੇਲ੍ਹ। ਪਹਿਲੇ ਤਾਂ ਹੁੰਦਾ ਸੀਗਾ ਕਿ ਦੁਕਾਨਦਾਰਾਂ ਤੇ ਪਰਚਾ ਹੁੰਦਾ ਸੀਗਾ, ਪਰ ਹੁਣ ਪੁਲਿਸ ਇੱਕ ਸਟੈਪ ਹੋਰ ਵੱਧ ਗਈ ਹੈਗੀ ਤੇ ਜਿਹੜੇ ਚਾਈਨਾ ਡੋਰ ਇਸਤੇਮਾਲ ਕਰਦੇ ਹੈਗੇ ਆ ਉਹਨਾਂ ਦੇ ਖਿਲਾਫ ਪਰਚਾ ਹੈਗਾ। ਪੁਲਿਸ ਨੇ ਸਟ੍ਰਿਕਟ ਵਾਰਨਿੰਗ ਦਿੱਤੀ ਹੈਗੀ ਕਿ ਅਸੀਂ ਨਹੀਂ ਕਿਸੇ ਨੂੰ ਉਡਾਣ ਦੇਣਾ ਚਾਈਨਾ ਕਾਤੀ ਡੋਰ ਦੇ ਨਾਲ ਪਤੰਗ ਨੂੰ, ਤੇ ਅਸੀਂ ਉਹਨਾਂ ਨੂੰ ਜੇਲ੍ਹ 'ਚ ਪਾਵਾਂਗੇ। ਜੇ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਘਰ ਪੁਲਿਸ ਆਏ, ਤੁਹਾਨੂੰ ਚੱਕ ਕੇ ਲੈ ਕੇ ਜਾਵੇ ਤੇ ਤੁਹਾਨੂੰ ਜੇਲ੍ਹ 'ਚ ਪਾਏ, ਤੇ ਨਾ ਇਸਤੇਮਾਲ ਕਰੋ। ਬੱਚੇ ਖਾਸ ਕਰ ਜੋ ਹੈ ਚਾਈਨਾ ਡੋਰ ਜ਼ਿਆਦਾ ਇਸਤੇਮਾਲ ਕਰਦੇ ਹੈਗੇ। ਤੁਹਾਡਾ ਪੜ੍ਹਾਈ ਦਾ ਟਾਈਮ ਹੈਗਾ, ਤੁਸੀਂ ਕਿਉਂ ਜੇਲ੍ਹਾਂ ਦੇ ਚੱਕਰ ਲਗਾਉਣਾ ਚਾਹੁੰਦੇ ਹੋ? ਚਾਈਨਾ ਡੋਰ ਪਹਿਲੇ ਹੀ ਬੜੀ ਖਤਰਨਾਕ ਹੈਗੀ ਹੈ ਤੇ ਪੁਲਿਸ ਨੇ ਵੀ ਹੁਣ ਜੋ ਹੈ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ ਜਿਹੜੇ ਕਿ ਲੋਕ ਪਤੰਗ ਉਡਾਉਂਦੇ ਹੈਗੇ ਚਾਈਨਾ ਦੀ ਡੋਰ ਦੇ ਨਾਲ। ਤੁਸੀਂ ਇਸ ਬਾਰੇ ਕੀ ਕਹੋਗੇ? ਪੁਲਿਸ ਦਾ ਇਹ ਕਦਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਜੋ ਹੈ ਦੋਸਤਾਂ ਨੂੰ ਪਹੁੰਚਾਓ, ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਚਾਈਨਾ ਦਾ ਡੋਰ ਨਾਲ ਪਤੰਗ ਉਡਾਉਣਾ ਹੋ ਗਿਆ ਖਤਰਨਾਕ। ਹੁਣ ਪੁਲਿਸ ਘਰ ਵੜ ਕੇ ਜੋ ਹੈ ਤੁਹਾਨੂੰ ਚੱਕ ਕੇ ਲੈ ਜਾਵੇਗੀ ਜੇ ਤੁਸੀਂ ਫੜੇ ਗਏ ਚਾਈਨਾ ਦੀ ਡੋਰ ਨਾਲ ਪਤੰਗ ਉਡਾਉਂਦੇ ਹੋਏ। ਵੱਡੀ ਖਬਰ ਹੈਗੀ ਹੈ, ਤੁਹਾਨੂੰ ਦੱਸ ਦਈਏ ਪੁਲਿਸ ਨੇ ਇੱਕ ਐਕਸ਼ਨ ਦੇ ਦੌਰਾਨ ਡਰੋਨ ਦੇ ਜ਼ਰੀਏ ਇੱਕ ਮੁੰਡੇ ਨੂੰ ਫੜਿਆ, ਜਿਹੜਾ ਕਿ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਪਿਆ ਸੀਗਾ, ਤੇ ਉਸ ਨੂੰ ਫੜ ਕੇ ਪੁਲਿਸ ਨੇ ਕਿਹਾ ਕਿ ਅਸੀਂ ਹੁਣ ਢਿੱਲ ਨਹੀਂ ਵਰਤਾਂਗੇ, ਇਸ ਦੇ ਖਿਲਾਫ ਮਾਮਲਾ ਹੋਏਗਾ ਤੇ ਇਸ ਨੂੰ ਪਾਵਾਂਗੇ ਜੇਲ੍ਹ 'ਚ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਚਾਈਨਾ ਡੋਰ ਤੇ ਉੱਤੇ ਪਹਿਲੇ ਹੀ ਬੈਨ ਹੈਗਾ। ਜੇ ਤੁਸੀਂ ਚਾਈਨਾ ਡੋਰ ਇਸਤੇਮਾਲ ਕਰਦੇ ਹੋ ਤੇ ਤੁਹਾਨੂੰ ਹੋ ਸਕਦੀ ਹੈ ਜੇਲ੍ਹ।